ਕੀ ਹਾਲ ਆ ਦਰਸ਼ਕੋ ਸਾਰਿਆਂ ਦਾ? ਅੱਜ ਆਪਾਂ ਆਏ ਆ ਗੁਰਦੁਆਰਾ ਰਾੜਾ ਸਾਹਿਬ, ਕਰਮਸਰ ਰਾੜਾ ਸਾਹਿਬ। ਇਹ ਪੈ ਜਾਂਦਾ ਵੀਰੇ ਖੰਨੇ ਕੋਲ ਪੈ ਜਾਂਦਾ ਕਰਮਸਰ ਰਾੜਾ ਸਾਹਿਬ ਗੁਰਦੁਆਰਾ। ਬਹੁਤ ਤਗੜੀ ਬਿਲਡਿੰਗ ਆ, ਚਾਰੇ ਪਾਸੇ ਤੁਸੀਂ ਦੇਖੋ। ਕਹਿੰਦੇ ਵੀ ਇਸ ਜਗ੍ਹਾ ਦੇ ਉੱਤੇ ਸੰਤ ਈਸਰ ਸਿੰਘ ਨੇ, ਉਹਨਾਂ ਨੇ ਕਹਿੰਦੇ ਭਗਤੀ ਇਸ ਜਗ੍ਹਾ ਦੇ ਉੱਪਰ ਕੀਤੀ ਸੀਗੀ, ਸੰਤ ਈਸਰ ਸਿੰਘ ਰਾੜਾ ਸਾਹਿਬ ਵਾਲੇ। ਬੜੇ ਪਹੁੰਚੇ ਵੇ ਬ੍ਰਹਮ ਗਿਆਨੀ ਹੋਏ ਨੇ ਸੰਤ ਈਸਰ ਸਿੰਘ ਰਾੜਾ ਵਾਲੇ, ਜਿਨ੍ਹਾਂ ਬਾਰੇ ਮੈਂ ਸੁਣਦਾ ਹੁੰਦਾ ਸੀਗਾ, ਮੇਰੀ ਬੇਬੇ ਕੋਲੋਂ ਮੈਂ ਬਹੁਤ ਸੁਣਿਆ। ਮੇਰੀ ਬੇਬੇ ਜੀ ਦੇ ਗੁਰੂ ਸੀਗੇ ਸੰਤ ਈਸਰ ਸਿੰਘ ਰਾੜਾ ਸਾਹਿਬ ਵਾਲੇ। ਅਤੇ ਇਹਨਾਂ ਦਾ ਜੇ ਆਪਾਂ ਇਤਿਹਾਸ ਦੀ ਗੱਲ ਕਰੀਏ ਵੀ ਕਿੱਥੇ ਦੇ ਹੋਏ ਨੇ, ਰਾੜਾ ਸਾਹਿਬ ਇਹ ਇੱਧਰ ਆ ਜਾਂਦਾ। ਅਸਲ ਦੇ ਵਿੱਚ ਨਾ ਜਿਹੜੇ ਸੰਤ ਈਸਰ ਸਿੰਘ ਰਾੜਾ ਸਾਹਿਬ ਵਾਲੇ ਹੋਏ ਨੇ, ਇਹ ਆਲੋਵਾਲ ਪਿੰਡ ਪੈ ਜਾਂਦਾ ਸਰਹੰਦ, ਨਹੀਂ ਇਹ ਪਟਿਆਲੇ ਤੋਂ ਭਾਦਸੋਂ ਰੋਡ ਦੇ ਉੱਪਰ ਪਿੰਡ ਪੈਂਦਾ ਆਲੋਵਾਲ, ਉੱਥੋਂ ਦੇ ਸੰਤ ਈਸਰ ਸਿੰਘ ਸੀਗੇ। ਸੰਤ ਈਸਰ ਸਿੰਘ ਰਾੜਾ ਸਾਹਿਬ ਵਾਲੇ, ਵੈਸੇ ਉਹ ਵੱਜਦੇ ਰਾੜਾ ਸਾਹਿਬ ਵਾਲੇ ਨੇ, ਕਿਉਂਕਿ ਉਹਨਾਂ ਨੇ ਕਹਿੰਦੇ ਜਿਹੜੀ ਭਗਤੀ ਕੀਤੀ ਸੀਗੀ ਨਾ ਸੰਤ ਈਸਰ ਸਿੰਘ ਰਾੜਾ ਸਾਹਿਬ ਨੇ, ਉਹਨੇ ਰਾੜਾ ਸਾਹਿਬ ਆ ਕੇ ਭਗਤੀ ਕੀਤੀ ਸੀਗੀ। ਉਹਨਾਂ ਦੀ ਯਾਦ ਦੇ ਵਿੱਚ ਇੱਥੇ ਬਹੁਤ ਤਕੜਾ ਗੁਰਦੁਆਰਾ ਬਣਿਆ ਵਾ। ਬਈ ਮੈਂ ਦੇਖਿਆ ਇੱਥੇ ਬਹੁਤ ਜ਼ਿਆਦਾ ਦੁਨੀਆ ਆਉਂਦੀ ਆ ਇਸ ਗੁਰਦੁਆਰੇ ਦੇ ਉੱਪਰ। ਉਹਨਾਂ ਦੀ ਬਈ ਭਗਤੀ ਬਹੁਤ ਜ਼ਿਆਦਾ ਸੀਗੀ, ਕਿਉਂਕਿ ਮੈਂ ਜਿਹੜੇ ਸੰਨਾਂ ਦੀ ਗੱਲ ਕਰਦਾ ਉਸ ਸੰਨ ਦੇ ਵਿੱਚ ਸਿਰਫ ਇੱਕੋ ਇੱਕ ਜਿਹੜੇ ਕਹਿੰਦੇ ਵੀ ਸੰਤ ਸੀਗੇ ਤਾਂ ਉਹਨਾਂ ਨੂੰ ਸੰਤ ਦੀ ਪਦਵੀ ਸੀਗੀ। ਮੈਂ ਵੀ ਉਸ ਸਮੇਂ ਦੇ ਵਿੱਚ ਸਿਰਫ ਸੰਤ ਈਸਰ ਸਿੰਘ ਰਾੜਾ ਸਾਹਿਬ ਵਾਲੇ ਬਾਬਾ ਜੀ ਸੀਗੇ ਜਿਹੜੇ ਦੀਵਾਨ ਲਾਉਂਦੇ ਹੁੰਦੇ ਸੀਗੇ, ਹੋਰ ਕਿਸੇ ਦੇ ਨਹੀਂ ਮੈਂ ਇੰਨੇ ਜ਼ਿਆਦਾ ਸੁਣੇ ਵੀ ਕਹਿੰਦੇ ਵੀ ਉਹੀ ਸੀਗੇ ਜਿਹੜੇ ਦੀਵਾਨ ਲਾਉਂਦੇ ਹੁੰਦੇ ਸੀਗੇ, ਸੰਤ ਈਸਰ ਸਿੰਘ ਰਾੜਾ ਸਾਹਿਬ ਵਾਲੇ। ਅਤੇ ਇੱਥੇ ਬਈ ਹੁਣ ਦੇਖੋ ਜਿੱਥੇ ਉਹਨਾਂ ਨੇ ਭਗਤੀ ਕਰੀ ਆ, ਇੱਥੇ ਮੇਲੇ ਲੱਗਦੇ ਨੇ। ਤੁਸੀਂ ਦੇਖੋ ਵੀ ਸੰਗਤਾਂ ਕਿਵੇਂ ਫਿਰਦੀਆਂ ਨੇ ਫਿਰਦੀਆਂ ਨੇ ਇੱਥੇ ਲੱਗਣੀ ਨੇ ਮੇਲੇ। ਜਦੋਂ ਉਹਨਾਂ ਦੀ ਭਗਤੀ ਜਿਹੜੀ ਕਰੀ ਉਹ ਦੁਨੀਆ ਦੇ ਕੰਮ ਆਈ। ਉਹਨਾਂ ਨੇ ਸਿੱਖੀ ਸਿੱਖੀ ਦਾ ਪ੍ਰਚਾਰ ਬਹੁਤ ਜ਼ਿਆਦਾ ਕੀਤਾ। ਸੰਤ ਈਸਰ ਸਿੰਘ ਰਾੜਾ ਸਾਹਿਬ ਵਾਲਿਆਂ ਨੇ ਸਿੱਖੀ ਦਾ ਪ੍ਰਚਾਰ ਬਹੁਤ ਜ਼ਿਆਦਾ ਕੀਤਾ। ਬਾਹਰ ਜਾ ਕੇ ਉਹਨਾਂ ਨੇ ਕੈਨੇਡਾ, ਅਮਰੀਕਾ ਦੇ ਵਿੱਚ ਬਹੁਤ ਜ਼ਿਆਦਾ ਹਰ ਉਹਨਾਂ ਨੇ ਮੇਰੇ ਹਿਸਾਬ ਨਾਲ ਬਹੁਤ ਜ਼ਿਆਦਾ ਦੇਸ਼ਾਂ ਦੇ ਵਿੱਚ, ਮੈਂ ਚਲੋ ਆਪਾਂ ਸਾਰਿਆਂ ਤਾਂ ਨਹੀਂ ਕਹਿ ਸਕਦੇ, ਵੀ ਬਹੁਤ ਦੇਸ਼ਾਂ ਦੇ ਵਿੱਚ ਜਾ ਕੇ ਸੰਤ ਈਸਰ ਸਿੰਘ ਰਾੜਾ ਸਾਹਿਬ ਵਾਲਿਆਂ ਨੇ ਆਪਣੀ ਸਿੱਖੀ ਦਾ ਪ੍ਰਚਾਰ ਕੀਤਾ, ਕਿਉਂਕਿ ਉਸ ਸਮੇਂ ਉਹ ਇੱਕੋ ਇੱਕ ਸੰਤ ਸੀਗੇ ਜਿਹੜੇ ਆਪਣਾ ਸਿੱਖੀ ਦੇ ਵਿੱਚ ਸੀਗੇ, ਵੀ ਮੈਂ ਦੀਵਾਨ ਲਾਉਂਦੇ ਸੀਗੇ, ਸਿੱਖੀ ਦਾ ਪ੍ਰਚਾਰ ਕਰਦੇ ਸੀਗੇ। ਉਸ ਸਮੇਂ ਸੰਤ ਈਸਰ ਸਿੰਘ ਇੱਕੋ ਇੱਕ ਸੀਗੇ। ਮੇਰੇ ਇਹ ਵੀ ਯਾਦ ਆ ਵੀ ਜਦੋਂ ਸੰਤ ਈਸਰ ਸਿੰਘ ਉਹਨੀ ਸੰਤ ਈਸਰ ਸਿੰਘ ਜੀ ਸਵਰਗਵਾਸ ਹੋਏ ਨੇ ਤਾਂ ਮੇਰੀ ਬੇਬੇ ਦਾ ਆਪਰੇਸ਼ਨ ਸੀਗਾ। ਉਸ ਜਗ੍ਹਾ ਬੇਬੇ ਨੂੰ ਦੱਸਿਆ ਵੀ ਬੇਬੇ ਦੇ ਆਪਰੇਸ਼ਨ ਵੀ ਤੇਰੇ ਸੰਤ ਜੀ ਸਵਰਗਵਾਸ ਹੋ ਗਏ। ਮੇਰੀ ਬੇਬੇ ਜੀ ਉਸ ਦਿਨ ਬਹੁਤ ਜ਼ਿਆਦਾ ਅੱਖਾਂ ਦੇ ਵਿੱਚ ਹੰਝੂ ਆ ਗਏ। ਬੇਬੇ ਜੀ ਕਹਿੰਦੇ ਵੀ ਵੀ ਅਸੀਂ ਤਾਂ ਉਹਨਾਂ ਦੇ ਵੀ ਕੋਲ ਰਹਿੰਦੇ ਰਹੇ ਹਾਂ, ਵੀ ਜਦੋਂ ਕਿਤੇ ਆਲੋਵਾਲ ਆਉਂਦੇ ਸੀਗੇ, ਆਪਣੇ ਪਿੰਡ ਆਉਂਦੇ ਸੀਗੇ, ਵੀ ਅਸੀਂ ਚਲੇ ਜਾਂਦੇ ਹੁੰਦੇ, ਵੀ ਸਾਨੂੰ ਕੋਲ ਬਿਠਾ ਲੈਂਦੇ ਹੁੰਦੇ, ਵੀ ਦੱਸਦੇ ਤੇ ਵੀ ਗੁਰਬਾਣੀ ਪੜ੍ਹੋ, ਵੀ ਜਾਣੀ ਉਹਨਾਂ ਨੇ ਬਾਈ ਹਰ ਉਹਦੇ ਵਿੱਚ ਪ੍ਰਚਾਰ ਬਹੁਤ ਜ਼ਿਆਦਾ ਕਰਿਆ। ਮੈਂ ਵੀ ਇਹ ਸੋਚਦਾ ਵੀ ਜੇ ਸਾਡੇ ਘਰ ਦੇ ਵਿੱਚ ਸਿੱਖੀ ਦਾ ਜ਼ਿਆਦਾ ਪ੍ਰਚਾਰ ਤਾਂ ਉਹਨਾਂ ਕਰਕੇ, ਕਿਉਂਕਿ ਜੇ ਬੇਬੇ ਉਹਨਾਂ ਨਾਲ ਸਾਡੀ ਜੁੜੇ, ਫਿਰ ਉਹਨਾਂ ਦਾ ਅੰਮ੍ਰਿਤ ਛਕਿਆ, ਉਹਨਾਂ ਨੇ ਸਾਨੂੰ ਉਸੇ ਲੀਹ ਦੇ ਉੱਪਰ ਪਾਇਆ ਵੀ ਆਪਾਂ ਇਹ ਆਪਣੇ ਧਰਮ ਨਾਲ ਜੁੜੇ ਜ਼ਿਆਦਾ। ਇਸ ਕਰਕੇ ਇਹ ਉਹ ਮਹਾਨ ਸ਼ਖਸੀਅਤ ਦੀ ਯਾਦ ਦੇ ਵਿੱਚ ਇਹ ਗੁਰਦੁਆਰਾ ਬਣਿਆ ਵਾ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਇੱਥੇ ਜਾ ਕੇ ਦਰਸ਼ਨ ਜ਼ਰੂਰ ਕਰਕੇ ਜਾਇਓ ਇਸ ਜਗ੍ਹਾ ਤੇ। ਮਿਹਰਬਾਨੀ, ਧੰਨਵਾਦ।